ਜੈ ਹਿੰਦ ਦੋਸਤੋ, ਮੈਂ ਹੌਲਦਾਰ ਮਦਨ, ਸਾਬਕਾ ਸੈਨਿਕ ਭਲਾਈ ਸੁਸਾਇਟੀ, ਰਜਿਸਟ੍ਰੇਸ਼ਨ ਨੰਬਰ ਪੰਦਰਾਂ ਸੌ ਛਿਹੱਤਰ, ਬਠਿੰਡਾ, ਪੰਜਾਬ। ਸਭ ਤੋਂ ਪਹਿਲਾਂ ਮੈਂ ਸਾਰੇ ਹੀ ਸਾਬਕਾ ਸੈਨਿਕ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਇਹ ਮੈਂ ਤੁਹਾਡੇ ਸਾਹਮਣੇ ਫਿਰ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋਇਆ। ਇਹ ਨੋਟੀਫਿਕੇਸ਼ਨ ਮੇਰੇ ਕੋਲੇ ਅੱਜ ਹੀ ਆਇਆ ਸੀ। ਕੁਛ ਵੈਕੈਂਸੀਆਂ ਆਈਆਂ ਨੇ ਜੋ ਆਪਣੇ ਐਕਸ ਸਰਵਿਸਮੈਨ ਪਲੱਸ ਜਿਹੜੇ ਆਪਣੇ ਬੱਚੇ ਨੇ, ਉਹ ਇਹਨੂੰ ਅਪਲਾਈ ਕਰ ਸਕਦੇ ਨੇ, ਪਰ ਉਹਦੇ ਵਾਸਤੇ ਕੁਛ ਸ਼ਰਤਾਂ ਹੈਗੀਆਂ ਜੋ ਮੈਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਕਰੂੰਗਾ। ਸਭ ਤੋਂ ਪਹਿਲਾਂ ਮੈਂ ਜਾਣਕਾਰੀ ਇਹ ਦੇਣਾ ਚਾਹੁੰਦਾ ਵੀ ਇਹ ਵੈਕੈਂਸੀਆਂ ਆਈਆਂ ਕਿਹੜੀਆਂ ਨੇ। ਇਹ I D B I bank I D B I bank ਦੇ ਵਿੱਚ ਇਹ ਵੈਕੈਂਸੀਆਂ ਆਈਆਂ ਨੇ। ਤੁਹਾਨੂੰ ਸਾਰਿਆਂ ਨੂੰ ਪਤਾ, Industrial Development Bank of India, ਜਿਹੜਾ ਇਹਨੂੰ ਸਟੈਬਲਿਸ਼ ਕੀਤਾ ਸੀ ਉੱਨੀ ਸੌ ਚੌਂਹਠ ਈਸਵੀ ਵਿੱਚ ਇਹ ਬੈਂਕ ਦੀ ਸਟੈਬਲਿਸ਼ਨ ਹੋਈ ਸੀ। ਉਸ ਟਾਈਮ 'ਤੇ ਉਸ ਨੂੰ ਇਸ ਬੈਂਕ ਨੂੰ I D B I ਨਹੀਂ ਕਹਿੰਦੇ ਸੀ, ਡੀ ਐਫ ਆਈ ਕਹਿੰਦੇ ਸੀ, ਡਿਵੈਲਪਮੈਂਟ ਫਾਈਨੈਂਸ਼ੀਅਲ ਇੰਸਟੀਟਿਊਟ। ਅਤੇ ਪਰ ਬਾਅਦ ਦੇ ਵਿੱਚ ਇਹਨੂੰ ਰੀਨੇਮ ਦਿੱਤਾ ਗਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ I D B I bank ਦੇ ਨਾਂ 'ਤੇ ਪ੍ਰਚਲਿਤ ਹੋਇਆ। ਅਤੇ ਇਹ ਮੈਂ ਇਸ ਲਈ ਤੁਹਾਨੂੰ ਦੱਸ ਰਿਹਾ ਵੀ ਜਦੋਂ ਕੋਈ ਵੀ ਆਪਾਂ ਕਿਸੇ ਚੀਜ਼ ਨੂੰ ਕਿਸੇ ਚੀਜ਼ ਵਾਸਤੇ ਅਪਲਾਈ ਕਰਦੇ ਹਾਂ ਤਾਂ ਉਹਦੇ ਵਾਸਤੇ ਥੋੜ੍ਹੀ ਜਿਹੀ ਨੌਲੇਜ ਹੋਣੀ ਜ਼ਰੂਰੀ ਹੈ ਲੈ ਵੀ ਇਹ ਚੀਜ਼ ਕਦੋਂ ਖੜ੍ਹੀ ਹੋਈ ਹੈ ਅਤੇ ਕਦੋਂ ਇਹਨੂੰ ਅੱਗੇ ਨਵੀਂ ਰੀਨੇਮ ਦਿੱਤਾ ਗਿਆ। ਅਤੇ ਇਸ ਲਈ ਮੈਂ ਇਹ ਕਰ ਰਿਹਾ। ਅਤੇ ਸਭ ਤੋਂ ਪਹਿਲਾਂ ਜੀ ਇਹਦੇ ਵਿੱਚ I D B I bank ਦੇ ਵਿੱਚ junior assistant manager grade O ਦੀਆਂ ਪੋਸਟਾਂ ਆਈਆਂ ਹੋਈਆਂ ਨੇ। ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸ ਰਿਹਾ, I D B I bank ਦੇ ਵਿੱਚ junior assistant manager grade O ਦੀਆਂ ਪੋਸਟਾਂ ਆਈਆਂ ਹੋਈਆਂ ਨੇ। ਟੋਟਲ ਵੈਕੈਂਸੀਆਂ ਨੇ ਛੇ ਸੌ ਛਿਹੱਤਰ। ਟੋਟਲ ਵੈਕੈਂਸੀਆਂ ਆਈਆਂ ਹੋਈਆਂ ਨੇ ਜੀ ਛੇ ਸੌ ਛਿਹੱਤਰ। ਇਹਦੇ ਵਿੱਚ ਐਕਸ ਸਰਵਿਸਮੈਨ ਪਲੱਸ ਜਿਹੜੇ ਆਪਣੇ ਬੱਚੇ ਨੇ, ਉਹ ਦੋਨੋਂ ਹੀ ਅਪਲਾਈ ਕਰ ਸਕਦੇ ਨੇ। ਜਿਹੜੀਆਂ ਛੇ ਸੌ ਛਿਹੱਤਰ ਵੈਕੈਂਸੀਆਂ ਨੇ, ਉਹਨਾਂ ਵਿੱਚ ਕੁਛ ਵੰਡ ਕੀਤੀ ਗਈ ਹੈ। ਉਹ ਵੰਡ ਇਸ ਪ੍ਰਕਾਰ ਹੈ: ਜਿਹੜੇ ਜਨਰਲ ਕੈਟਾਗਰੀ ਦੇ ਹੈਗੇ ਨੇ, ਉਹਨਾਂ ਵਾਸਤੇ ਜਿਹੜੀਆਂ ਵੈਕੈਂਸੀਆਂ ਰਾਖਵੀਆਂ ਹਨ, ਉਹ ਦੋ ਸੌ ਇਕਹੱਤਰ ਵੈਕੈਂਸੀਆਂ ਨੇ। ਐਸ ਸੀ ਕੈਟਾਗਰੀ ਲਈ ਇੱਕ ਸੌ ਚਾਲੀ, ਐਸ ਟੀ ਕੈਟਾਗਰੀ ਲਈ ਚੁਹੱਤਰ, ਓ ਬੀ ਸੀ ਕੈਟਾਗਰੀ ਲਈ ਇੱਕ ਸੌ ਚੌਵੀ, ਈ ਡਬਲਿਊ ਐਸ ਲਈ ਸਿਕਸਟੀ ਸੈਵਨ ਅਤੇ ਪਲੱਸ ਕੁਛ ਜਿਹੜੇ ਡਿਸੇਬਲਡ ਹੁੰਦੇ ਨੇ, ਕਿਸੇ ਪ੍ਰੋਬਲਮ ਦੇ ਕਾਰਨ ਲੈ ਵੀ ਕੋਈ ਅੰਗ ਜਾਂ ਉਹਨਾਂ ਦਾ ਕੁਛ ਇਹੋ ਜਿਹਾ ਪ੍ਰੋਬਲਮ ਆਉਂਦੀ ਹੈ, ਜਿਹੜੇ ਮੈਡੀਕਲ ਸਾਈਡ ਤੋਂ ਅਨਫਿਟ ਹੁੰਦੇ ਨੇ, ਉਹਨਾਂ ਵਾਸਤੇ ਵੀ ਇਕੱਤੀ ਵੈਕੈਂਸੀਆਂ ਜਿਹੜੀਆਂ ਰਾਖਵੀਆਂ ਕੀਤੀਆਂ ਗਈਆਂ ਨੇ। ਔਰ ਜਿਹੜੇ ਆਪਣੀ ਐਕਸ ਸਰਵਿਸਮੈਨ ਦੀਆਂ ਵੈਕੈਂਸੀਆਂ ਨੇ, ਉਹ ਤਕਰੀਬਨ ਸਤਾਹਠ ਵੈਕੈਂਸੀਆਂ ਨੇ। ਅਤੇ ਇਹਦਾ ਜਿਹੜਾ ਨੋਟੀਫਿਕੇਸ਼ਨ ਜਿਹੜਾ ਹੈ, ਅੱਜ ਹੀ ਜਾਰੀ ਹੋਇਆ। ਜਾਰੀ ਜਿੱਦਾਂ ਅੱਜ ਮੈਂ ਵੀਡੀਓ ਬਣਾ ਰਿਹਾ, ਜਿਹਦਾ ਸੱਤ ਮਈ ਦੋ ਹਜ਼ਾਰ ਪੱਚੀ ਨੂੰ ਅੱਜ ਹੀ ਨੋਟੀਫਿਕੇਸ਼ਨ ਆਇਆ ਅਤੇ ਇਹਦੀ ਭਰਨ ਦੀ ਜਿਹੜੀ ਡੇਟ ਹੈ, ਉਹ ਕੱਲ੍ਹ ਅੱਠ ਮਈ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋ ਰਹੀ ਹੈ। ਕੱਲ੍ਹ ਅੱਠ ਮਈ ਦੋ ਹਜ਼ਾਰ ਪੱਚੀ ਤੋਂ ਇਹਦੇ ਫਾਰਮ ਔਨਲਾਈਨ ਭਰਨੇ ਸ਼ੁਰੂ ਹੋ ਜਾਣੇ ਹੈ ਔਰ ਲਾਸਟ ਡੇਟ ਹੈ ਇਹਦੀ ਵੀਹ ਮਈ ਦੋ ਹਜ਼ਾਰ ਪੱਚੀ। ਵੀਹ ਮਈ ਦੋ ਹਜ਼ਾਰ ਪੱਚੀ ਤੱਕ ਹੀ ਤੁਸੀਂ ਇਸ ਵੈਕੈਂਸੀ ਦੇ ਫਾਰਮ ਤੁਸੀਂ ਭਰ ਸਕਦੇ ਹੋ। ਇਹਨੂੰ ਭਰਨਾ ਕਿੱਦਾਂ ਭਰਨਾ ਜੀ? ਤੁਸੀਂ ਸਿੱਧਾ ਔਨਲਾਈਨ ਇਹਦੇ ਫਾਰਮ ਅਪਲਾਈ ਕਰ ਸਕਦੇ ਹੋ। I D B I the official website 'ਤੇ ਜਾਓ, ਉੱਥੇ ਤੁਸੀਂ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਅਤੇ ਇਹਦੇ ਜਿਹੜੀ ਔਨਲਾਈਨ ਟੈਸਟ ਜਿਹੜਾ ਹੋਣਾ, ਤੁਸੀਂ ਜਿਹੜਾ ਵੈਕੈਂਸੀ ਜਿਹੜੇ ਜਿਹੜੇ ਵੀ ਵੈਕੈਂਸੀਆਂ ਭਰਦੇ ਨੇ, ਉਹਨਾਂ ਦਾ ਔਨਲਾਈਨ ਟੈਸਟ ਜਿਹੜਾ ਹੋਣਾ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਔਨਲਾਈਨ ਟੈਸਟ ਤੁਹਾਡਾ ਲਿਆ ਜਾਊਗਾ। ਅਤੇ ਇਹ ਜਿਹੜਾ ਤੁਹਾਡੇ ਕੋਲ ਤਕਰੀਬਨ ਇੱਕ ਮਹੀਨੇ ਦਾ ਸਮੇਂ ਹੈ। ਇੱਕ ਮਹੀਨੇ ਦੇ ਵਿੱਚ ਜੇਕਰ ਜਿਹੜੇ ਆਪਣੇ ਬੱਚੇ ਪੜ੍ਹੇ ਲਿਖੇ ਨੇ ਜਾਂ ਕੁਛ ਆਪਣੇ ਆਰਮੀ ਪਰਸਨ ਬੈਚਲਰ ਡਿਗਰੀ ਕੀਤੀ ਹੋਈ ਹੈ, ਉਹ ਇਹਨਾਂ ਦੇ ਵਿੱਚ ਵੈਕੈਂਸੀਆਂ ਵਿੱਚ ਆਪਣਾ ਭਰ ਕੇ ਅਤੇ ਇੱਕ ਮਹੀਨੇ ਦੇ ਵਿੱਚ ਇਹ ਤਿਆਰੀ ਕਰ ਸਕਦੇ ਨੇ। ਏਜ ਦੀ ਜਿੱਥੋਂ ਤੱਕ ਗੱਲ ਕੀਤੀ ਜਾਵੇ ਜੀ, ਇਹਦੀ ਮਿਨੀਮਮ ਏਜ ਵੀਹ ਸਾਲ ਔਰ ਮੈਕਸੀਮਮ ਏਜ ਇਹਦੇ ਵਿੱਚ ਪੱਚੀ ਸਾਲ ਰੱਖੀ ਗਈ ਹੈ। ਮਿਨੀਮਮ ਏਜ ਵੀਹ ਸਾਲ ਅਤੇ ਮੈਕਸੀਮਮ ਏਜ ਪੱਚੀ ਸਾਲ। ਏਜ ਰਿਲੈਕਸੇਸ਼ਨ ਜਿਹੜਾ ਐਜ਼ ਪਰ ਰੂਲ ਹੈ, ਐਸ ਸੀ ਔਰ ਐਸ ਟੀ ਕੈਟਾਗਰੀ ਲਈ ਪੰਜ ਸਾਲ, ਓ ਬੀ ਸੀ ਔਰ ਜਨਰਲ ਕੈਟਾਗਰੀ ਲਈ ਤਿੰਨ ਸਾਲ, ਪਲੱਸ ਜਿਹੜੇ ਡਿਸੇਬਿਲਟੀ ਦੀਆਂ ਇਕੱਤੀ ਮੈਂ ਪੋਸਟਾਂ ਦੱਸੀਆਂ ਸੀ, ਉਹਨਾਂ ਵਾਸਤੇ ਰਿਲੈਕਸੇਸ਼ਨ ਏਜ ਹੈ ਦਸ ਸਾਲ। ਔਰ ਜਿਹੜੇ ਆਪਣੇ ਐਕਸ ਸਰਵਿਸਮੈਨ ਵੀਰ ਨੇ, ਉਹਨਾਂ ਵਾਸਤੇ ਵੀ ਏਜ ਰਿਲੈਕਸੇਸ਼ਨ ਪੰਜ ਸਾਲ ਰੱਖੀ ਗਈ ਹੈ। ਤੁਸੀਂ ਐਕ ਜਿਹੜੇ ਵੀ ਐਕਸ ਸਰਵਿਸਮੈਨ ਇਸ ਪੋਸਟ ਨੂੰ ਅਪਲਾਈ ਕਰਨਾ ਚਾਹੁੰਦੇ ਹੋ, ਕਿੱਦਾਂ ਭਰ ਸਕਦੇ ਹੋ? ਟੋਟਲ ਤੁਹਾਡੀ ਏਜ ਹੈ, ਉਹਨੂੰ ਜਿੰਨੀ ਤੁਸੀਂ ਸਰਵਿਸ ਕਰਕੇ ਆਏ ਹੋ, ਉਹਦੇ ਵਿੱਚ ਮਾਈਨਸ ਕਰ ਦਿਆ ਜੇ ਅਤੇ ਪਲੱਸ ਜਿਹੜੇ ਪੰਜ ਸਾਲ ਤੁਹਾਨੂੰ ਐਕਸਟਰਾ ਮਿਲ ਰਹੇ ਨੇ, ਉਹ ਪਲੱਸ ਕਰ ਦਿਆ ਜੇ। ਜੇ ਤੁਸੀਂ ਇਸ ਏਜ ਦੇ ਵਿੱਚ ਆ ਰਹੇ ਹੋ, ਵੀਹ ਤੋਂ ਪੱਚੀ ਸਾਲ ਦੇ ਵਿੱਚ, ਅਤੇ ਤੁਸੀਂ ਇਹ ਫਾਰਮ ਅਪਲਾਈ ਕਰ ਸਕਦੇ ਹੋ। ਇਹਦੇ ਵਾਸਤੇ ਜਿਹੜੀ ਐਜੂਕੇਸ਼ਨ ਮੰਗੀ ਗਈ ਹੈ ਜੀ, ਜਿਹੜੀ ਸਿਵਲ ਦੀ ਬੈਚਲਰ ਡਿਗਰੀ ਮੰਗੀ ਗਈ ਹੈ। ਬੈਚਲਰ ਡਿਗਰੀ ਤੋਂ ਬਗੈਰ ਇਸ ਪੋਸਟ ਨੂੰ ਤੁਸੀਂ ਅਪਲਾਈ ਨਹੀਂ ਕਰ ਸਕਦੇ। ਕਈ ਮੇਰੇ ਐਕਸ ਸਰਵਿਸਮੈਨ ਵੀ ਹੁਣ ਫੋਨ ਕਰਨਗੇ, ਸਰ ਸਾਡੇ ਜਿਹੜਾ ਇਗਨੋ ਐਜੂਕੇਸ਼ਨ ਸਰਟੀਫਿਕੇਟ ਮਿਲਦਾ, ਉਹ ਇਹਦੇ ਵਿੱਚ ਅਥਰਾਈਜ਼ ਨਹੀਂ ਹੈ। ਓਨਲੀ ਫੋਰ ਸਿਵਲ ਦੀ ਬੈਚਲਰ ਡਿਗਰੀ ਹੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਔਰ ਉਹਦੇ ਵਾਸਤੇ ਉਹਦੇ ਵਿੱਚ ਵੀ ਕੁਛ ਪਰਸੈਂਟੇਜ ਦੱਸੀ ਹੋਈ ਹੈ। ਜਿਹੜੇ ਜਨਰਲ ਔਰ ਓ ਬੀ ਸੀ ਕੈਟਾਗਰੀ ਦੇ ਪਰਸਨ ਨੇ, ਉਹ ਸੱਠ ਪਰਸੈਂਟ ਮਾਰਕਸ ਨਾਲ ਉਹ ਬੈਚਲਰ ਡਿਗਰੀ ਪਾਸ ਕੀਤੀ ਹੋਣੀ ਚਾਹੀਦੇ ਨੇ। ਜਿਹੜੇ ਐਸ ਸੀ ਔਰ ਐਸ ਟੀ ਕੈਟਾਗਰੀ ਦੇ ਬੰਦੇ ਨੇ, ਉਹ ਘੱਟੋ ਘੱਟ ਪਚਵੰਜਾ ਪਰਸੈਂਟ ਮਾਰਕਸ ਤੋਂ ਘੱਟ ਉਹਨਾਂ ਦੇ ਨਹੀਂ ਹੋਣੇ ਚਾਹੀਦੇ। ਤੁਸੀਂ ਤਦ ਹੀ ਇਹ ਫਾਰਮ ਨੂੰ ਅਪਲਾਈ ਕਰ ਸਕਦੇ ਹੋ।
ਔਰ ਨਾਲ ਹੀ ਇਹਨਾਂ ਨੇ ਇੱਕ ਹੋਰ ਆਪਸ਼ਨ ਲਾਇਆ, ਲੈ ਵੀ ਕੰਪਿਊਟਰ ਦੀ ਨੌਲੇਜ ਹੋਣੀ ਵੀ ਬੰਦੇ ਨੂੰ ਜ਼ਰੂਰੀ ਹੈ। ਲੈ ਵੀ ਉਹਨਾਂ ਨੇ ਕੰਪਿਊਟਰ ਦਾ ਡਿਪਲੋਮਾ ਨਹੀਂ ਮੰਗਿਆ, ਪਰ ਕੰਪਿਊਟਰ ਦੀ ਨੌਲੇਜ ਹੋਣੀ ਜ਼ਰੂਰੀ ਹੈ। ਜਿਹੜਾ ਟੈਸਟ ਹੈ, ਇਹ ਤੁਹਾਡਾ test logical reasoning and data analysis, ਕਿਉਂਕਿ ਤੁਹਾਨੂੰ ਪਤਾ ਹੁਣ ਬੈਂਕ ਦੀ ਜੋਬ ਹੈ ਤੇ ਡਾਟਾ ਐਨਾਲਾਈਜ਼ ਤਾਂ ਪੱਕਾ ਹੋਊਗਾ। ਇਹ ਟੋਟਲ ਕੁਐਸਚਨ ਤੁਹਾਡੇ ਕੋਲੇ ਸੱਠ ਕੁਐਸਚਨ ਆਉਣਗੇ ਔਰ ਇਹਦਾ ਜਿਹੜਾ ਮਾਰਕਸ ਹੈ, ਇੱਕ ਕੁਐਸਚਨ ਦਾ ਇੱਕ ਮਾਰਕਸ ਹੈ ਤੇ ਜਿਹੜਾ ਟਾਈਮ ਹੈ, ਤੁਹਾਨੂੰ ਚਾਲੀ ਮਿੰਟ ਹੀ ਟਾਈਮ ਮਿਲੂਗਾ। ਸੱਠ ਕੁਐਸਚਨ, ਸੱਠ ਮਾਰਕਸ ਪਲੱਸ ਟਾਈਮ ਚਾਲੀ ਮਿੰਟ। ਇੰਗਲਿਸ਼ ਲੈਂਗੁਏਜ ਵਾਸਤੇ ਚਾਲੀ ਕੁਐਸਚਨ ਆਉਣਗੇ ਜੀ, ਚਾਲੀ ਮਾਰਕਸ ਹੈ ਔਰ ਵੀਹ ਮਿੰਟ ਟਾਈਮ ਹੈ ਇਹਦਾ। ਉਹ ਤੋਂ ਬਾਅਦ ਕੋਆਰਡੀਨੇਟਰ ਐਟੀਟਿਊਡ ਵਾਸਤੇ ਚਾਲੀ ਕੁਐਸਚਨ ਆਉਣਗੇ, ਚਾਲੀ ਮਿੰਟ ਟਾਈਮ ਹੈ। ਹਾਂ, ਚਾਲੀ ਕੁਐਸਚਨ ਆਉਣਗੇ ਔਰ ਚਾਲੀ ਹੀ ਮਾਰਕਸ ਨੇ ਔਰ ਪੈਂਤੀ ਮਿੰਟ ਟਾਈਮ ਹੈ ਇਹਦਾ। ਉਹ ਤੋਂ ਬਾਅਦ general economy and banking banking awareness, ਇਹ ਤੁਹਾਡੇ ਟੋਟਲ ਸੱਠ ਕੁਐਸਚਨ ਆਉਣਗੇ, ਇਹਦੇ ਮਾਰਕਸ ਲਏ ਸੱਠ ਹੀ ਨੇ ਔਰ ਟਾਈਮ ਤੁਹਾਡੇ ਕੋਲ ਟੋਟਲ ਪੱਚੀ ਮਿੰਟ ਹੋਊਗਾ। ਇਹਦੇ ਵਿੱਚ ਇਹਨਾਂ ਨੇ ਇੱਕ ਹੋਰ ਨੈਗੇਟਿਵ ਪੁਆਇੰਟ ਲਾਤਾ। ਜੇ ਤੁਸੀਂ ਇਹਨਾਂ ਕੁਐਸਚਨਾਂ ਨੂੰ ਸੱਟੇ ਨਾਲ ਨਹੀਂ ਲਿਖ ਸਕਦੇ, ਸੱਟੇ ਨਾਲ ਲਿਖੋਗੇ ਤੇ ਇਹਦੇ ਵਿੱਚ ਮਾਈਨਸ ਪੁਆਇੰਟ ਦਿੱਤੇ ਗਏ ਨੇ। ਜੇ ਤੁਸੀਂ ਕੋਈ ਵੀ ਕੁਐਸਚਨ ਇਹਦੇ ਵਿੱਚ ਗਲਤ ਟਿਕ ਮਾਰਕ ਕਰਦੇ ਹੋ ਤੇ ਨੈਗੇਟਿਵ ਮਾਰਕਸ ਨੇ, ਉਹ ਨੈਗੇਟਿਵ ਮਾਰਕਸ ਕਿੱਦਾਂ ਨੇ? ਜ਼ੀਰੋ ਪੁਆਇੰਟ ਦੋ ਪੰਜ, ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਦੇ ਹਿਸਾਬ ਨਾਲ ਲੈ ਵੀ ਤੁਹਾਡਾ ਇਹ ਕੁਐਸਚਨ ਜਿਹੜੇ ਸਹੀ ਨੇ, ਉਹਨਾਂ ਵਿੱਚ ਉਹ ਮਾਰਕਸ ਕੱਟ ਦਿੱਤੇ ਜਾਣਗੇ। ਤੇ ਜਿਹੜਾ ਇਹਦੀ ਫੀਸ ਦੀ ਗੱਲ ਕਰੀਏ ਜੀ, ਫੀਸ ਜਿਹੜੀ ਹੈਗੀ ਹੈ S C S T category ਲਈ ਢਾਈ ਸੌ ਰੁਪਏ ਫੀਸ ਹੈ, ਜਿਹੜੀ ਔਨਲਾਈਨ ਤੁਸੀਂ ਜਦੋਂ ਫਾਰਮ ਭਰਦੇ ਹੋ, ਇਸ ਫੀਸ ਨੂੰ ਉੱਪਰ ਜਦੋਂ ਪੇਡ ਕਰੋਗੇ, ਟੋਟਲ ਫੀਸ ਤੁਹਾਡੀ ਹੈਗੀ ਆ ਢਾਈ ਸੌ ਰੁਪਏ। ਔਰ ਜਨਰਲ ਔਰ ਓ ਬੀ ਸੀ ਕੈਟਾਗਰੀ ਲਈ ਫੀਸ ਹੈਗੀ ਹੈ ਇੱਕ ਹਜ਼ਾਰ ਪੰਜਾਹ ਰੁਪਏ। ਇੱਕ ਵਾਰੀ ਫਿਰ ਮੈਂ ਰਿਪੀਟ ਕਰ ਰਿਹਾ, ਐਸ ਸੀ, ਐਸ ਟੀ ਔਰ ਪੀ ਡਬਲਿਊ ਬੀ ਡੀ ਜਿਹੜੇ ਕੈਟਾਗਰੀ ਦੇ ਲੋਕ ਨੇ, ਉਹਨਾਂ ਵਾਸਤੇ ਟੋਟਲ ਫੀਸ ਹੈ ਢਾਈ ਸੌ ਰੁਪਏ। ਜਨਰਲ ਔਰ ਓ ਬੀ ਸੀ ਕੈਟਾਗਰੀ ਵਾਸਤੇ ਟੋਟਲ ਫੀਸ ਹੈ ਇੱਕ ਹਜ਼ਾਰ ਪੰਜਾਹ ਰੁਪਏ। ਇਹ ਛੋਟੀ ਜਿਹੀ ਜਾਣਕਾਰੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਸੀ। ਮੈਂ ਮੇਰੇ ਕੋਲੇ ਅੱਜ ਮਾਰਨਿੰਗ ਟਾਈਮ ਹੀ ਤਕਰੀਬਨ ਨੋਟੀਫਿਕੇਸ਼ਨ ਆਇਆ ਸੀ। ਚਲੋ ਮੈਂ ਸੋਚਿਆ ਕਿ ਉਹਨਾਂ ਲਈ ਵੀ ਆਪਣੇ ਗਰੁੱਪ ਦੇ ਵਿੱਚ ਇਹ ਚੀਜ਼ਾਂ ਸਾਂਝੀਆਂ ਕੀਤੀਆਂ ਜਾਣ, ਖਾਸ ਕਰਕੇ ਸਾਡੇ ਸਿਵਲ ਦੇ ਵਿੱਚ ਬੱਚੇ ਨੇ ਜਿਹੜੇ ਸਾਡੇ ਤਕਰੀਬਨ ਗ੍ਰੈਜੂਏਸ਼ਨ ਕਰ ਰਹੇ ਨੇ, ਤੇ ਕਿਉਂ ਨਾ ਉਹਨਾਂ ਦੇ ਕੰਮ ਆ ਸਕੇ, ਕਿਉਂਕਿ I D B I bank ਦੇ ਵਿੱਚ ਜੋਬ ਹੈ ਤੇ ਤੁਹਾਡੀ ਜਿਹੜੀ ਸੈਲਰੀ ਹੈ ਉਹ ਚਾਲੀ ਨਾ ਤੀਹ ਤੋਂ ਚਾਲੀ ਹਜ਼ਾਰ ਰੁਪਏ ਬੇਸਿਕ ਪੇ ਨਾਲ ਸਟਾਰਟ ਹੋਣੀ ਹੈ। ਜੋ ਸਟਾਰਟਿੰਗ ਸੈਲਰੀ ਹੈ, ਤੀਹ ਤੋਂ ਚਾਲੀ ਹਜ਼ਾਰ ਬੇਸਿਕ ਪੇ ਨਾਲ ਸਟਾਰਟ ਹੋਣੀ ਹੈ। ਤੇ ਤੁਸੀਂ ਆਪ ਹੀ ਕੈਲਕੂਲੇਸ਼ਨ ਕਰਕੇ ਦੇਖ ਲਓ, ਜੇ ਬੇਸਿਕ ਪੇ ਤੀਹ ਤੋਂ ਚਾਲੀ ਹਜ਼ਾਰ ਅੱਜ ਸਟਾਰਟ ਹੋ ਰਹੀ ਹੈ ਤੇ ਤੁਹਾਡੀ ਪੇ ਕਿੰਨੀ ਬਣ ਜਾਊਗੀ। ਲੈ ਵੀ ਸਟਾਰਟਿੰਗ ਜੇ ਤੁਹਾਨੂੰ ਪੰਜਾਹ ਸੱਠ ਹਜ਼ਾਰ ਰੁਪਇਆ ਜਿਹੜੀ ਸੈਲਰੀ ਮਿਲਣੀ ਸ਼ੁਰੂ ਹੋ ਜੇ ਤੇ ਬਹੁਤ ਹੀ ਅੱਛੀ ਲੈ ਵੀ ਅਪਰਚੂਨਿਟੀ ਹੈ। ਜੇ ਤੁਸੀਂ ਇਸ ਵੀਡੀਓ ਨੂੰ ਤੁਹਾਨੂੰ ਸਮਝ ਲੱਗਦੀ ਲਈ ਵੀ ਵਧੀਆ ਹੈ ਜਾਂ ਤੁਸੀਂ ਇਹ ਫਾਰਮਾਂ ਨੂੰ ਅਪਲਾਈ ਕਰਨਾ ਚਾਹੁੰਦੇ ਹੋ, ਤੇ ਤੁਸੀਂ online I D B I bank ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਉਹਦੇ ਉੱਤੇ ਜਾ ਕੇ ਕੱਲ੍ਹ ਤੋਂ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਲਾਟ ਦੇ ਤਰਫੋਂ ਮੈਂ ਹੌਲਦਾਰ ਮਦਨ, ਸਾਬਕਾ ਸੈਨਿਕ ਭਲਾਈ ਸੁਸਾਇਟੀ, ਰਜਿਸਟ੍ਰੇਸ਼ਨ ਨੰਬਰ ਪੰਦਰਾਂ ਸੌ ਛਿਹੱਤਰ ਵੱਲੋਂ ਸਾਰੇ ਹੀ ਆਪਣੇ ਐਕਸ ਸਰਵਿਸਮੈਨ ਵੀਰਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।